ਕਿਵੇਂ, ਠੀਕ ਆ ਤੂੰ? ਚੱਲ ਲਾ ਫਿਰ ਰੋਟੀ ਰਾਟੀ, ਮੈਂ ਵੀ ਅੱਜ ਜਾਣਾ ਕੰਮ ਤੇ, ਕਈ ਦਿਨ ਹੋ ਗਏ ਝੜੀ ਲੱਗੀ ਪਈ ਸੀ, ਦਿਹਾੜੀ ਨਹੀਂ ਲੱਗੀ। ਪੈਸੇ ਹੈ ਨਹੀਂ ਘਰੇ, ਹੁਣ ਤਾਂ ਸੌਦਾ ਪੱਤਾ ਵੀ ਮੁੱਕਿਆ ਪਿਆ ਹੋਣਾ ਸਾਰਾ।
ਹੋਰ ਘਰੇ ਤਾਂ ਜ਼ਹਿਰ ਖਾਣ ਨੂੰ ਪੈਸਾ ਹੈ ਨਹੀਂਗਾ, ਸਾਰਾ ਸੌਦਾ ਮੁੱਕਿਆ ਪਿਆ, ਕੁਛ ਨਹੀਂ ਹੈਗਾ ਘਰੇ ਹੁਣ। 4 ਦਿਨ ਹੋ ਗਏ, ਰੱਬ ਨੇ ਵੀ ਲਹੂ ਪੀ ਰੱਖਿਆ।
ਉਹ ਚੱਲ ਕੋਈ ਨਹੀਂ, ਗਰਮੀ ਵੀ ਬਹੁਤ ਸੀਗੀ, ਮੀਂਹ ਵੀ ਪਿਆ।
ਗਰਮੀ ਤਾਂ ਫੇਰ ਗਰਮੀ ਕਰ ਦਿੰਦਾ ਗਾ, ਮੀਂਹ ਪਾ ਕੇ ਕਿਹੜਾ ਠੰਡ ਕਰ ਦਿੰਦਾ ਗਾ। ਤੇ ਕੱਲ ਤੇਰੀ ਭੈਣ ਆਈ ਸੀਗੀ ਰੱਖੜੀ ਬੰਨਣ ਤੇ ਆਪਣੇ ਵੱਡੇ ਦੇ ਹੋ ਕੇ ਮੁੜ ਗਈ, ਆਈ ਨੀ ਗੀ। ਵੀ ਕਿਤੇ ਇਹਨਾਂ ਨੇ ਕਿਹੜਾ ਦੇਣਾ ਕੁਛ, ਇਹ ਨਾ ਮੰਗ ਲੈਣ ਸਾਡੇ ਤੋਂ। ਵੇਲਾ ਜੇ ਹੁਣ ਗਰੀਬੀ ਆ ਗਈ ਤਾਂ ਭੈਣ ਭਰਾ ਵੀ ਨਹੀਂ ਆਪਦੇ ਨਾਲ ਖੜਦੇ।
ਉਹ ਗਰੀਬੀ ਚੀਜ਼ ਹੀ ਇਹੋ ਜਿਹੀ ਆ, ਸਭ ਰਿਸ਼ਤੇਦਾਰ ਮਿੱਤਰ ਸਾਥ ਛੱਡ ਜਾਂਦੇ ਆ। ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਮਹਾਰਾਜ ਆਪਣਾ ਸਾਰਾ ਕੁਝ ਹੋ ਜਾਊਗਾ। ਦਿਨ ਚੰਗੇ ਮਾੜੇ ਸਾਰਿਆਂ ਤੇ ਆਉਂਦੇ ਆ।
ਦਿਨ ਤਾਂ ਆਉਂਦੇ ਆ, ਚਲ ਹੁਣ ਆਏ ਆਪਦਾ ਭੈਣ ਭਰਾ ਨਾਲ ਅਗਲਾ ਬੁਲਾ ਹੀ ਲਵੇ। ਮੈਂ ਇੱਥੇ ਬੈਠੀ ਬਾਹਰ ਚ ਵੇਖੀ ਜਾਂਦੀ ਸੀ ਤੇ ਬੁਲਾਇਆ ਹੀ ਨਹੀਂ, ਮੂੰਹ ਪਾਸੇ ਕਰਕੇ ਲੰਘ ਗਈ ਮੈਨੂੰ।
ਚੱਲ ਤੂੰ ਕੋਈ ਨਹੀਂ, ਐਵੇਂ ਨਾ ਚਿੰਤਾ ਕਰਿਆ ਕਰ। ਇਹ ਤਾਂ ਰੀਤ ਹੀ ਬਣੀ ਆਉਂਦੀ ਆ, ਜਿਹੜਾ ਮਾੜਾ ਹੁੰਦਾ ਲੋਕ ਤਕੜੇ ਕੰਨੀ ਜਾਂਦੇ ਆ, ਮਾੜੇ ਕੰਨੀ ਨਹੀਂ ਕੋਈ ਵੇਖਦਾ। ਤੇ ਰੋਟੀ ਲਾ ਲਾ, ਮੁੰਡੇ ਨੇ ਵੀ ਸਕੂਲ ਜਾਣਾ ਹੋਊਗਾ, ਉਹਨੂੰ ਲੇਟ ਹੋਈ ਜਾਂਦਾ।
ਉੱਠ ਖੜਿਆ ਉਹ ਤਾਂ ਵਿਚਾਰਾ, ਉੱਠਿਆ ਹੋਇਆ। ਤੋਰਦੀ ਆ ਉਹਨੂੰ ਸਕੂਲ ਹੁਣ।
ਮੰਮੀ।
ਆ ਗਿਆ ਮੇਰਾ ਪੁੱਤ।
ਮੈਂ ਨਹੀਂ ਜਾਣਾ ਅੱਜ ਸਕੂਲ।
ਕੀ ਗੱਲ ਹੋ ਗਈ?
ਨਹੀਂ ਪੁੱਤ, ਸਕੂਲ ਤਾਂ ਜਾਈਦਾ, ਫੇਰ ਹੀ ਕੋਈ ਵੱਡਾ ਅਫਸਰ ਬਣੇਗਾ ਪੜ੍ਹ ਲਿਖ ਕੇ।
ਮਾਸਟਰ ਮੈਨੂੰ ਰੋਜ਼ ਕੁੱਟਦਾ।
ਕਿਉਂ, ਕੁੱਟਦਾ ਕਾਹਤੋਂ ਆ?
ਮੁਰਗਾ ਵੀ ਬਣਾਉਂਦਾ, ਕਾਪੀਆਂ ਹੈ ਨਹੀਂ ਮੇਰੇ ਕੋਲੇ, ਤੁਸੀਂ ਲਿਆ ਕੇ ਹੀ ਨਹੀਂ ਦਿੰਦੇ।
ਮੈਂ ਕਿੱਦੇ ਦਾ ਕਾਪੀਆਂ ਮੰਗੀ ਜਾਂਦਾ, ਤੁਸੀਂ ਲਿਆ ਕੇ ਦਿਓ। ਹੁਣ ਅੱਜ ਜਾਣਗੇ ਨਾ, ਦਿਹਾੜੀ ਲਾਉਣਗੇ, ਮਿਸਤਰੀ ਨਾਲ ਜਾਣਾ ਹੈ। ਫਿਰ ਤੈਨੂੰ ਸ਼ਾਮ ਨੂੰ ਕਾਪੀਆਂ ਲਿਆ ਦੇ।
ਤੁਸੀਂ ਤਾਂ ਰੋਜ਼ ਹੀ ਲਾਰਾ ਲਾ ਦਿੰਦੇ।
ਲਾਰਾ ਨਹੀਂ ਪੁੱਤ।
ਮੀਂਹ ਪਈ ਗਏ ਕਿੰਨੇ ਦਿਨ
ਮੀਂਹ ਪਈ ਗਏ, ਦਿਹਾੜੀ ਕੋਈ ਲੱਗੀ ਨਹੀਂ, ਪੈਸੇ ਹੈ ਨਹੀਂ ਸੀਗੇ।
ਮੈਨੂੰ ਰੋਜ਼ ਕੁੱਟਦਾ।
ਕੋਈ ਨਹੀਂ, ਤੂੰ ਅੱਜ ਦਾ ਦਿਨ ਸਾਰ ਲਾ ਤੇ ਮੈਂ ਸ਼ਾਮ ਨੂੰ ਲਿਆ ਦੂੰ, ਫਿਰ ਕੱਲ ਨੂੰ ਉਹਨੂੰ ਕਹਿ ਦੇ ਵੀ ਕੱਲ ਨੂੰ ਲੈ ਆਉਂਗਾ ਮੈਂ ਸਕੂਲ। ਹੈਂ? ਪੱਕਾ ਅੱਜ ਲਿਆ ਦੂੰਗਾ ਮੇਰਾ ਪੁੱਤ। ਨਾਲੇ ਦਿਲ ਲਾ ਕੇ ਪੜ੍ਹਿਆ ਕਰ, ਠੀਕ ਆ? ਜਾ ਹੋ ਜਾ ਤਿਆਰ।
ਜਵਾਕ ਵੀ ਕੀ ਕਰੇ ਵਿਚਾਰਾ, ਕਿੰਨੇ ਦਿਨ ਹੋ ਗਏ ਵੇਰ ਵੇਰ ਕਰੀ ਜਾਂਦਾ, ਮੈਨੂੰ ਕਾਪੀਆਂ ਲਿਆ ਦਿਓ, ਕਾਪੀਆਂ ਲਿਆ ਦਿਓ, ਦੱਸ ਉਵੇਂ ਉੱਠ ਜਾਂਦਾ ਗਾ।
ਤੈਨੂੰ ਵੀ ਪਤਾ ਪੈਸਾ ਤਾਂ ਘਰੇ ਕੋਈ ਹੈ ਨਹੀਂ ਸੀਗਾ। ਅੱਜ ਜਾਊਂਗਾ ਸ਼ਾਮ ਨੂੰ, ਫੜ ਲਿਆਉਂਗਾ ਪੈਸੇ, ਲੈ ਆਉਂਗਾ।
ਹੋਰ ਲਿਆ ਕੇ ਦੇ ਹੁਣ ਜਵਾਕ ਨੂੰ ਕਾਪੀਆਂ।
ਚੱਲ ਤੂੰ ਰੋਟੀ ਲਾ, ਮੈਂ ਤਾਂ ਉਹਦਾ ਚੁੱਲ੍ਹੇ 'ਚ ਅੱਗ ਮਚਾਉਣਾ, ਲਾ ਦੇ।
ਹਾਂ, ਤੂੰ ਮਚਾ ਅੱਗ ਤੇ ਮੈਂ ਆ ਗਈ।
ਵੈਸੇ ਮੀਂਹ ਤੋਂ ਬਾਅਦ ਵੀ ਨਾ ਸੇਕ ਹੀ ਬਹੁਤ ਬਣ ਜਾਂਦਾ। ਚੱਲ ਮੱਚ ਪਈ ਆ, ਲਾ ਲਾ ਦੋ ਦੋ ਰੋਟੀਆਂ। ਹੋਰ ਲੈ ਕੇ ਆਵਾਂ ਬਾਲਣ ਮੈਂ?
ਨਾ ਬਸ, ਬਾਲਣ ਹੋਰ ਕੀ ਕਰਨਾ ਗਾ, ਬਥੇਰਾ ਇੰਨਾ, ਦੋ ਤਾਂ ਰੋਟੀਆਂ ਲਾਉਣੀਆਂ ਗਾ।
ਅੱਜ ਇੰਨਾ ਕੀ ਆਟਾ?
ਆਟਾ ਥੋੜਾ ਹੀ ਸੀਗਾ ਅੱਜ।
ਇਹ ਤਾਂ ਦੋ ਰੋਟੀਆਂ ਲੈਣੀਆਂ।
ਤੇ ਹੋਰ, ਇੱਕ ਤੁਸੀਂ ਖਾ ਲਿਓ, ਇੱਕ ਹਰਸ਼ ਨੂੰ ਦੇ ਦੂੰਗੀ ਮੈਂ।
ਤੇ ਤੂੰ ਕੀ ਖਾਏਂਗੀ?
ਮੇਰਾ ਤਾਂ ਸਰ ਜੂਗਾ, ਮੈਂ ਚਾਹ ਚੂਹ ਪੀ ਲੂੰਗੀ।
ਬਿਮਾਰ ਉੱਠੀ ਆ, ਰੋਟੀ ਬਿਨਾਂ ਹੁਣ ਕਿਵੇਂ ਤੇਰਾ ਸਰੂਗਾ ਦੱਸ?
ਮੰਮੀ, ਅੱਜ ਨੀ ਮੈਂ ਸਕੂਲ ਰੋਟੀ ਲੈ ਕੇ ਜਾਣੀ।
ਕੀ ਗੱਲ ਪੁੱਤ?
ਉੱਥੇ ਮੈਨੂੰ ਖਾਣਾ ਮਿਲ ਜਾਂਦਾ।
ਉਹ ਤਾਂ 11 ਵਜੇ ਮਿਲਦਾ ਪੁੱਤ, ਉਹ ਕੌਲੀ ਚੌਲਾਂ ਨਾਲ ਤੇਰਾ ਕੀ ਬਣਨਾ?
ਖਾਣਾ ਮਿਲ ਜਾਂਦਾ।
ਉਹ ਬਣ ਜੂਗਾ, ਮੈਨੂੰ ਨਹੀਂ ਲੱਗਦੀ ਭੁੱਖ।
ਨਹੀਂ ਪੁੱਤ, ਰੋਟੀ ਤਾਂ ਇੱਕ ਲੈ ਜੀ ਤੂੰ।
ਨਹੀਂ ਲੱਗਦੀ ਭੁੱਖ, ਮੈਂ ਚੱਲਿਆ ਸਕੂਲ।
ਰੋਟੀ ਤਾਂ ਲੈ ਜਾਂਦਾ।
ਨਹੀਂ ਬਸ।
ਜਵਾਕ ਵੀ ਸਾਰਾ ਸਮਝਦਾ ਗਾ, ਹੁਣ ਨਿਆਣਾ ਨਹੀਂ ਉਹ। ਉਹਨੂੰ ਪਤਾ ਹੁਣ ਰੋਟੀ ਆਟਾ ਹੈ ਨੀ ਗਾ, ਵਿਚਾਰੇ ਕੀ ਕਰਨਗੇ, ਮੈਂ ਤਾਂ ਉੱਥੇ ਲੈ ਕੇ ਸਾਰ ਲੂੰਗਾ।
ਚੱਲ ਇੱਕ ਰੋਟੀ ਮੈਂ ਖਾ ਲੈਂਦਾ, ਇੱਕ ਤੂੰ ਖਾ ਲਾ। ਦੁਪਹਿਰੇ ਉਹ 200 ਰੁਪਈਆ ਲੈ ਆਉਂਗਾ ਤੇ ਆਟਾ ਲੈ ਆਉਂਗਾ, ਉਦੋਂ ਲਾ ਲਈ ਫਿਰ। ਅੱਜ ਤੱਕ ਦਿਨ ਲੱਗਿਆ ਹੈ।
ਹੋਰ ਅੱਜ ਤਾਂ ਜਾਓ, ਰੋਟੀ ਖਾ ਲਓ ਤੁਸੀਂ, ਲੇਟ ਨਾ ਹੋ ਜਿਓ।
ਹੁਣ ਤਾਂ ਇਸੇ ਜਵਾਕ ਤੇ ਆਸਾਂ, ਕੋਈ ਪੜ੍ਹ ਲਿਖ ਕੇ ਕੋਈ ਨੌਕਰੀ ਲੱਗ ਜੇ ਤੇ ਆਪਣੀ ਵੀ ਗਰੀਬੀ ਕੱਟੀ ਜਾਵੇ।
ਹੋਰ ਕੋਈ ਜੂਨ ਸੁਧਰ ਜੇ ਆਪਣੀ ਵੀ, ਧੱਕੇ ਖਾਂਦੇ ਸਾਰਿਆਂ ਦੀ ਉਹ ਐਂ ਸਾਰੀ ਉਮਰ ਨਿਕਲ ਗਈ ਆਪਣੀ ਤਾਂ। ਪਤਾ ਨੀ ਗਰੀਬੀ ਰੱਬ ਕਦੋਂ ਚੱਕੂਗਾ।
ਬਿਮਾਰੀ ਨਾ ਹੋਵੇ, ਗਰੀਬੀ ਵੀ ਕੱਟੀ ਜਾਂਦੀ ਹੈ। ਪੈਸਾ ਲੱਗਦਾ ਬਹੁਤ ਆ ਦਵਾਈਆਂ ਤੇ।
ਗਰੀਬਾਂ ਦੇ ਘਰੇ ਬਿਮਾਰੀਆਂ ਵੀ ਦਿੰਦਾ ਰੱਬ। ਤੁਸੀਂ ਜਾਓ ਤੇ ਅੱਜ ਨਾ ਮੈਂ ਬਾਲਣ ਲੈ ਕੇ ਆਵਾਂ, ਅੱਜ ਦਿਨ ਜਿਹਾ ਲੱਗਿਆ ਗਾ।
ਤੂੰ ਬਿਮਾਰ ਆ, ਰੈਸਟ ਕਰ ਲਾ। ਆਉਂਦਾ ਉਹਨਾਂ ਦੇ ਕੋਈ ਮੈਂ ਲੈ ਆਉਂਗਾ। ਘਰ ਘਰ ਤਾਂ ਗੈਸ ਲੱਗੀ ਆ, ਕੋਈ ਨਾ ਕੋਈ ਲੱਕੜ ਤੁੰਬੜ ਪਿਆ ਹੀ ਹੁੰਦਾ। ਉਹ ਲਾ ਲਾ। ਮੈਨੂੰ ਲੱਗਦਾ ਉਹ ਨਾਲ ਦਾ ਆ ਗਿਆ ਮੇਰੇ, ਆਵਾਜ਼ਾਂ ਮਾਰੀਆਂ। ਤੂੰ ਐਂ ਕਰ, ਮੇਰੀ ਰੋਟੀ ਇੱਕ ਡੱਬੇ 'ਚ ਹੀ ਬੰਨ੍ਹ ਦੇ। ਉੱਥੇ ਖਾ ਲੂੰਗਾ ਮੈਂ, ਚਾਹ ਹੁਣ ਕੇਰਾਂ ਜਾ ਕੇ ਪੀ ਲੂੰਗਾ।
ਬੰਨ੍ਹ ਦਿੰਦੀ
ਹੈਂ?
ਓਏ ਆ ਜਾ ਬਾਈ ਛੇਤੀ ਯਾਰ।
ਆ ਗਿਆ, ਆ ਗਿਆ।
ਓਏ ਆਪਣਾ ਤਾਂ ਸਰਦਾਰ ਵੀ ਬਹੁਤ ਕੱਬਾ, ਆ ਜਾ ਮੁੜ ਕੇ। ਨਾਲੇ ਅੱਜ ਕੰਜਰਾਂ ਦਾ ਸਾਈਕਲ ਵੀ ਧੋਖਾ ਦੇ ਗਿਆ, ਅੱਜ ਤਾਂ ਤੁਰ ਕੇ ਹੀ ਜਾਣਾ ਪੈਣਾ। ਆ ਮੇਰਾ ਬਾਈ, ਛੇਤੀ ਚੱਲ ਗਏ ਯਾਰ। ਮੇਰੇ ਵਾਲੀ ਨਾ ਪਤਾ ਨਹੀਂ ਕੀ ਮਿਰਚਾਂ ਖਾ ਕੇ ਉੱਠੀ ਸੀ, ਪਤਾ ਨਹੀਂ ਕੰਜਰਾਂ ਦੀ ਨੂੰ ਕੀ ਹੋਇਆ। ਓਏ ਇੰਨਾ ਭੈੜਾ ਬੋਲੀ, ਕਹਿੰਦੀ ਚਾਹ ਮਿੱਠਾ ਮੁੱਕਿਆ ਪਿਆ।
ਉਹ ਯਾਰ, ਮੇਰੇ ਤਾਂ ਆਪ ਘਰੇ ਆਟਾ ਹੈ ਨਹੀਂ, ਉਧਰ ਜਵਾਕ ਰੋ ਕੇ ਗਿਆ ਸਕੂਲ।
ਉਹ ਚੱਲ ਕੋਈ ਨਹੀਂ, ਕਰੂਗਾ ਆਪੇ ਰੱਬ ਭਲੀ, ਆ ਚੱਲੀਏ ਆਪਾਂ।
ਚੱਲ ਲੇਟ ਹੋ ਗਿਆ ਮੈਂ ਤਾਂ ਰੋਟੀ।
ਬੰਦੇ ਮੈਨੂੰ ਅੱਜ ਘੱਟ ਲੱਗਦੇ ਆ ਕੰਮ। ਹੈਲੋ, ਓ ਮਿਸਤਰੀ ਸਾਹਿਬ, ਬੰਦੇ ਯਾਰ ਅੱਜ ਕੀ ਗੱਲ ਹੈ ਤੁਹਾਡੇ, ਕਿੱਥੇ ਆ ਬੰਦੇ? ਬਹੁਤ ਘੱਟ ਆ ਤੁਹਾਡੇ। ਉਹ ਐ ਨਹੀਂ ਗੱਡੀ ਚੱਲਣੀ ਯਾਰ, ਤੁਸੀਂ ਬੰਦੇ ਲਿਆਓ ਹੋਰ ਆਪਦੇ ਜਿਵੇਂ ਮਰਜ਼ੀ ਕਰਕੇ, ਤੇ ਮੈਨੂੰ ਨਹੀਂ ਪਤਾ, ਮੇਰਾ ਕੰਮ ਨਿਬੇੜੋ ਦਵਾ ਦਵ। ਤੁਸੀਂ ਤੋਂ 15 ਜਿੱਲਾ ਪਾ ਦਿਓਗੇ। ਤੂੰ ਮਾੜਾ ਜਿਹਾ ਤੁਰ ਪੈ, ਤੈਨੂੰ ਕੀ ਹੋਇਆ? ਬਹੁਤ ਹੌਲੀ ਤੁਰਦਾ, ਝਾਂਜਰਾਂ ਪਾਈਆਂ ਪੈਰਾਂ 'ਚ ਤੇਰੇ? ਪੈਸੇ ਮੰਗਣ ਲੱਗਿਆ ਵੇਂਹਦੇ ਨਹੀਂ ਗੇ ਤੇ ਕੰਮ ਵੇਖ ਕਰਦੇ ਇਹ ਕਿਵੇਂ।
ਬੜਾ ਗਰਮ ਹੋਇਆ ਫਿਰਦਾ।
ਦੇਖਦੇ ਨਹੀਂ ਗੇ ਭੋਰਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਹਾਡਾ ਟਾਈਮ ਹੋ ਗਿਆ ਹੈ।
ਲੇਟ ਹੋ ਗਏ ਜੀ ਆਉਂਦੇ।
ਹੈਲੋ, ਆ ਗਏ ਤੇਰੇ ਬੰਦੇ, ਲੈ। ਟਾਈਮ ਵੇਖ ਪਹਿਲਾਂ, 12 ਵਜੇ ਪਏ ਆ 15, ਇਹ ਕੋਈ ਗੱਲ ਆ? ਤੁਸੀਂ ਯਾਰ ਮਾੜਾ ਮੋਟਾ ਇਹਨੂੰ ਖਿੱਚਿਆ ਕਰੋ।
ਬਾਈ ਲੇਟ ਹੋ ਗਏ, ਕੱਲ ਤੋਂ ਸਦਿਆ ਆ ਜਾ ਕਰਾਂਗੇ।
ਕਾਹਦਾ ਲੇਟ ਹੋ ਗਏ ਤੁਸੀਂ? ਕੀ ਆ ਯਾਰ, ਦੱਸੋ ਖਾਂ ਮੈਨੂੰ, ਕਿਹੜੇ ਆਨੰਦ ਕਰਾਉਣ ਗਏ ਸੀ ਤੁਸੀਂ?
ਬਾਈ ਜੀ, ਚਲੋ ਕੋਈ ਨਹੀਂ, ਤੇ ਚਾਹ ਤਾਂ ਪਿਆਉਂਦੇ ਜੀ ਹੁਣ।
ਚਾਹ ਨਾ ਤੁਹਾਨੂੰ ਮੈਂ ਪਿਆਉਣਾ ਕੌਫੀਆਂ ਇੱਥੇ।
ਹਾਂਜੀ।
ਸਾਰਾ ਕੰਮ ਪਿਆ ਇਹ 3 ਸਾਲ ਤੁਸੀਂ ਤਾਂ ਮੇਰੀ ਕੋਠੀ ਚੋਂ ਨਿਕਲਣਾਗਾ। ਪੈਸੇ ਮੰਗਣ ਲੱਗੇ ਤੁਸੀਂ ਮਿੰਟ ਮਾਰਦੇ ਹੋ, ਸ਼ਾਮ ਨੂੰ ਦੇ ਦਿਓ ਜੀ।
ਚਲੋ ਕੋਈ ਨਹੀਂ ਬਾਈ ਜੀ, ਗਲਤੀ ਹੋ ਗਈ।
1000 ਦੇ ਦਿਓ, 1500 ਦੇ ਦਿਓ, 2000 ਦੇ ਦਿਓ।
ਆ ਕੰਮ ਲਾ ਦੇ, 11 ਵਾਲੀ ਚਾਹ ਪੀ ਲਾਂਗੇ ਜੀ।
11 ਵਾਲੀ ਨਾ ਮੈਂ ਤੁਹਾਨੂੰ ਦੇਣਾ ਚਾਹ, ਚਾਹ ਚੂ ਨਹੀਂ ਆਉਣੀ ਕਿ ਮਿਸਤਰੀਆ, ਆਪਦਾ ਜੁਗਾੜ ਕਰਦੀਂ ਇਹਨਾਂ ਦਾ।
ਚਲੋ ਠੀਕ ਆ ਬਾਈ।
ਸਮਝ ਗਿਆ ਨਾ? ਕੰਮ ਨਿਬੇੜੋ ਦਵਾ ਦਵ। ਹੈ ਹੀ ਨਹੀਂ ਕੋਈ ਤੁਹਾਨੂੰ ਯਾਰ ਜਮਾ ਵੀ, ਕੋਈ ਬੰਦੇ ਨੂੰ ਮਾੜੀ ਮੋਟੀ ਤਾਂ ਸ਼ਰਮ ਹੋਵੇ।
ਬਾਈ ਦੱਸੋ ਕੀ ਕੰਮ ਕਰਨਾ?
ਕੰਮ ਕੀ ਕਰਨਾ ਪੰਦਰੋਂ ਦਾ, ਨਿਬੇੜੋ ਦਵਾ ਦਵ, ਇੱਥੋਂ ਇੱਟਾਂ ਉੱਟਾਂ ਲਿਆਓ, ਇਹਨੂੰ ਮਸਾਲਾ ਮਸੂਲਾ ਫੜਾਓ। ਆ ਇੱਕ ਪੰਦਰ ਠੱਲਿਆ ਤੁਸੀਂ ਜਿਵੇਂ ਦੁਰਮਟ ਬਣਾ ਕੇ ਇੱਥੇ।
ਆ ਜਾ ਯਾਰ।
ਮਾੜਾ ਮੋਟਾ ਹਿੱਲ ਹੁੱਲ ਲਾ ਤੂੰ ਵੀ ਪੰਦਰਾ। ਉਹ ਦੋਵੇਂ ਤੇ ਕਿੱਥੇ ਚੱਲ ਪਏ? ਉਹ ਇੱਕ ਜਣਾ ਮਸਾਲਾ ਮਸੂਲਾ ਬਣਾ ਲਓ ਯਾਰ। ਉਹ ਮਿਸਤਰੀ ਯਾਰ, ਤੂੰ ਮਾੜਾ ਮਾੜਾ ਸਮਝਾਇਆ ਕਰ ਯਾਰ, ਤੂੰ ਤਾਂ ਪੰਦਰਾ ਜਮਾਂ ਹੀ ਤੂੰ ਚੁੱਪ ਹੀ ਬੈਠਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮਾੜਾ ਖਿੱਚ ਕੇ ਕਰੋ ਕੰਮ ਯਾਰ, ਐ ਨਹੀਂ ਚੱਲਣੀ ਗੱਡੀ।
ਮੈਨੂੰ ਤਾਂ ਪਤੰਦਰਾ ਭੁੱਖ ਵੀ ਬਹੁਤ ਲੱਗੀ, ਮੈਂ ਤਾਂ ਰੋਟੀ ਨਹੀਂ
ਭਰਾਵਾ, ਤੂੰ ਤਾਂ ਭੁੱਖ ਲੱਗੀ ਹੈ ਤੈਨੂੰ ਤਾਂ। ਤੇ ਆ ਵੇਖ ਲੈ, ਊਂ ਤਾਂ ਕੁੱਤਿਆਂ ਵਾਸਤੇ ਏਡੇ ਏਡੇ ਵੱਡੇ ਸ਼ੈੱਡ ਪਾਈ ਜਾਂਦੇ ਤੇ ਗਰੀਬਾਂ ਨੂੰ ਦੇਣ ਵਾਸਤੇ ਇਹਨਾਂ ਕੋਲ ਪੈਸੇ ਨਹੀਂ।
ਹੌਲੀ ਬੋਲ ਕੰਜਰਾ, ਹੋਰ ਨਾ ਛਿੱਤਰ ਪਵਾ ਦੇ।
ਬਹੁਤ ਮਿਸਤਰੀ ਵੀ ਮੈਂ ਤਾਂ ਗਲਤੀ ਕਰ
ਆਪਾਂ ਕੀ ਲੈਣਾ ਯਾਰ, ਆਪਾਂ ਦਿਹਾੜੀ ਨਾਲ।
ਚਲੋ ਕੋਈ ਨਹੀਂ, ਦੇਖਦੇ ਹਾਂ।
ਵੇਖ ਲੈ ਯਾਰ, ਗਰੀਬ ਦੇ ਹੱਕ ਵਿੱਚ ਤਾਂ ਖੈਰ ਕੋਈ ਵੀ ਨਹੀਂ ਖੜਦਾ ਮਾਰ।
ਆਉਣਾ ਮੈਂ।
ਚੱਲ ਬਈ ਓਏ।
ਹੁਣ ਤਾਂ ਯਾਰ ਚੱਕਰ ਆਈ ਜਾਂਦੇ।
ਚੱਕਰ ਆਈ ਜਾਂਦੇ ਆ, ਕੋਈ ਨਹੀਂ, ਤੂੰ ਐਂ ਕਰ, ਸਰਦਾਰ ਤੋਂ ਪੈਸੇ ਲੈ ਕੇ ਦਵਾਈ ਲੈ ਆ ਜਾ ਕੇ ਕਿਤੇ। ਇਹ ਨਾ ਹੋਵੇ ਵੀ ਤੂੰ ਬਿਮਾਰ ਹੋ ਜਾਈਂ, ਗਰਮੀ ਬਹੁਤ ਪਈ ਜਾਂਦੀ ਆ, ਨਾਲੇ ਤੜਕੇ ਰੋਟੀ ਖਾ ਕੇ ਆਇਆ ਕਰ।
ਰੋਟੀ ਨੂੰ ਤਾਂ ਆਟਾ ਹੀ ਹੈ ਨਹੀਂ ਸੀ ਘਰੇ, ਨੂੰ ਕੀ ਦੱਸਾਂ।
ਉਹ ਮੇਰੇ ਵਾਲੀ ਤਾਂ ਆਪ, ਤੈਨੂੰ ਦੱਸਿਆ ਤਾਂ ਸੀ ਤੜਕੇ, ਪਤਾ ਨਹੀਂ ਕੀ ਮਿਰਚਾਂ ਖਾਂਦੀ ਐ, ਸਾਰਾ ਦਿਨ ਕੌੜਾ ਹੀ ਬੋਲੀ ਜਾਂਦੀ ਐ।
ਮੈਂ ਪੁੱਛਾਂ ਬਾਈ ਨੂੰ ਪੈਸੇ ਜੇ 200 ਰੁਪਇਆ ਦੇ ਪੁੱਛਦਾ।
ਭੱਜ ਕੇ।
ਬਾਈ, ਮੈਨੂੰ ਦੁਪਹਿਰੇ 200 ਰੁਪਇਆ ਦੇ ਦੋਗੇ ਅੱਧੀ ਛੁੱਟੀ ਵੇਲੇ?
ਕੀ ਹੋਇਆ?
ਮੈਂ ਘਰੇ ਆਟਾ ਲੈ ਕੇ ਜਾਣਾ ਜੀ।
ਆਟਾ ਹਜੇ ਅੱਧਾ ਘੰਟਾ ਤੈਨੂੰ ਆਏ ਨਹੀਂ ਹੋਇਆ 15, ਤੁਸੀਂ ਕਮਾਲ ਕਰੀ ਜਾਂਦੇ ਹੋ ਯਾਰ ਤੁਸੀਂ।
ਨਹੀਂ, ਮੈਂ ਕੰਮ ਤਾਂ ਕਰੂੰਗਾ ਸ਼ਾਮ ਤਾਈਂ, ਉਹ ਘਰੇ ਦੁਪਹਿਰ ਦੀ ਛੁੱਟੀ ਮੁੱਕ 1 ਵਜੇ।
ਹਜੇ ਹੈ ਨਹੀਂ ਕਿ ਸ਼ਾਮ ਨੂੰ ਵੇਖਾਂਗੇ, ਤੂੰ ਕੇਰਾਂ ਜਾ ਮਸਾਲਾ ਮਸੂਲਾ ਰਲਾ ਉਹਦੇ ਕੋਲ ਜਾ ਕੇ ਜਾ।
200 ਹੀ ਦੇ ਦਿਓ ਸ਼ਾਮ ਨੂੰ, ਬਾਕੀ ਸ਼ਾਮ ਨੂੰ।
ਕੋਈ ਨਹੀਂ, ਫਿਰ ਸ਼ਾਮ ਨੂੰ ਦੇਵਾਂਗੇ, ਹੁਣ ਹੈ ਨਹੀਂ ਗੇ, ਹੈ ਨਹੀਂ ਆਟਾ। ਤੁਸੀਂ ਬਹਾਨੇ ਮਾਰਦੇ ਰਹਿੰਦੇ ਹੋ, ਕੰਮ ਨਹੀਂ ਕਰਨਾ ਹੁੰਦਾ ਤੁਸੀਂ। ਉਹ ਇੱਥੇ ਨਾ ਤੁਰਿਆ ਜਾ ਇਹਦੇ ਕੋਲੇ, ਇੱਧਰ ਮਾੜਾ ਮਸਾਲਾ ਮਸੂਲਾ ਰਲਾ ਜਾ ਕੇ।
ਆਟਾ ਰੱਖਦਾ ਹੀ ਨਹੀਂ।
ਹੈਲੋ, ਆ ਤੂੰ ਖੱਬੀ ਲੱਤ ਵਾਲਿਆ, ਤੂੰ ਕਰਦਾ ਕੀ ਆ? ਤੂੰ ਗੇੜੇ ਨਾਲ ਜਰਦਾ ਜਿਹਾ ਮਲਣ ਲੱਗ ਪੈਂਦਾ, ਕੰਮ ਕਰ ਕੋਈ ਮਾੜਾ ਮੋਟਾ। ਗੁੱਜਰ ਨੂੰ ਨਾ ਗਿਆ ਮੈਂ ਯਾਰ। ਉਹ ਘੱਟ ਖਾ ਲਿਆ ਕਰੋ ਗੋਲੀਆਂ।
ਬਾਈ, ਰੋਟੀ ਨਹੀਂ ਖਾਧੀ ਅੱਜ।
ਰੋਟੀ ਨਾ ਖਾਧੀ ਨਹੀਂ, ਮਰੀ ਜਾਣਾ ਬਹਾਨੇ ਜੇ।
ਚੱਕਰ ਆ।
ਨਸ਼ਾ ਨੁਸ਼ਾ ਕਰਦਾ ਹੋਏਗਾ ਕੋਈ?
ਨਹੀਂ ਬਾਈ, ਨਸ਼ਾ ਤਾਂ ਮੈਂ ਕੋਈ ਕਰਦਾ ਹੀ ਨਹੀਂ।
ਤੇਰੀ ਸ਼ਕਲ ਤੋਂ ਤਾਂ ਐਂ ਹੀ ਲੱਗਦਾ ਨਸ਼ਾ ਕਰਦਾ ਹੋਏਗਾ ਤੂੰ। ਬਹਾਨੇ ਹੋਏ ਹੌਲੀ ਹੌਲੀ 15 ਏਕੜ ਦੇ ਮਹਿੰਦੀ ਲੱਗੀ ਹੋਈ। ਓ ਹੈਲੋ, ਤੇਰੇ ਵਾਸਤੇ ਰੋਗ ਲੱਗਦਾ ਮੈਨੂੰ। ਐਂ ਕਰ, ਜਾਓ ਮਿੱਟੀ ਚੱਕ ਕੇ ਕਹੀ ਰਲ ਪੱਧਰ ਕਰ ਸਾਰੀ। ਉਹ ਬਈ ਕਹੀ ਚੱਕ ਲੈ।
ਕਰ ਦਿੰਦੇ।
ਕੀ ਖਾਂਦਾ ਕੰਜਰ ਦਾ, ਪੈਸੇ ਮੰਗਣੇ ਨਹੀਂ ਆ ਬਸ।
ਆ ਪਾਉਣੀ ਟੋਏ ਜੀ?
ਹਾਂ, ਇਹ ਭਰ ਦੇ, ਸਾਰੇ ਟੋਏ ਭਰ ਦੇ। ਮਾੜਾ ਖਿੱਚ ਕੇ ਕਰੀਂ ਨਾਲੇ। ਉਹ ਇੱਟਾਂ ਚੱਕ ਦੇ ਪਹਿਲਾਂ, 15 ਇੱਟਾਂ ਥੱਲੇ ਨੱਪੇਗਾ, ਪਤਾ ਕਿੰਨੇ ਦੀ? 10 ਰੁਪਏ ਦੀ ਇੱਟ ਹੈ ਹੁਣ। ਮਿੰਟ ਮਾਰੀਂ ਨਾਲੇ, ਇਹ ਨਾ ਹੋਵੇ ਕਿਤੇ ਇਸੇ ਤੇ ਲੱਗਿਆ ਰਹੇ, ਚਾਰ ਕਹੀਆਂ ਜਿਹੀਆਂ ਲੈ ਕੇ ਇੱਧਰ ਸਿੱਟਤੀ, ਉੱਧਰ ਸਿੱਟਤੀ ਮਾੜੀ।
ਓਏ, ਕੀ ਹੋ ਗਿਆ ਉਹਨੂੰ ਓਏ? ਓ ਕੀ ਹੋ ਗਿਆ? ਓ ਕੀ ਹੋ ਗਿਆ? ਓ ਕੀ ਹੋ ਗਿਆ ਬਾਈ ਤੈਨੂੰ?
ਹਾਏ ਓਏ।
ਓਏ ਮੈਂ ਕੱਪੜਾ
ਹਾਏ ਓਏ।
ਕੀ ਹੋਇਆ?
ਏ ਮਾਤਾ।
ਓ ਬਹੁਤ ਵੱਜ ਗਈ ਤੇਰੇ ਤਾਂ, ਤੇਰੇ ਤਾਂ।
ਕੀ ਹੋ ਗਿਆ?
ਓ ਬਾਈ, ਸੱਟ ਵੱਜ ਗਈ ਇਹਦੇ।
ਉਹ ਸੱਟ ਨਾ ਵੱਜ ਗਈ, ਐਵੇਂ ਬਹਾਨੇ ਮਾਰਦਾ, ਐਵੇਂ ਮਾਰ ਲਈ
ਬਾਈ, ਵਾਹਵਾ ਵੱਜ ਗਈ, ਲੱਗਦਾ ਟਾਂਕੇ ਲਵਾਉਣੇ ਪੈਣੇ ਆ।
ਉਹ ਟਾਂਕੇ ਟੂਕੇ ਨਹੀਂ ਕੋਈ, ਇਹਦੇ ਪੱਟੀ ਆ, ਮਿੱਟੀ ਪਾ ਮਾੜੀ ਇਹਦੇ ਪੈਰ ਤੇ।
ਉਹ ਮਿੱਟੀ ਨਾਲ ਬਾਈ ਨਹੀਂ ਖੂਨ ਬੰਦ ਹੋਣਾ।
ਉਹ ਮੈਨੂੰ ਸਕੀਮਾਂ ਨਾ ਦੇ, ਤੂੰ ਮਿੱਟੀ ਪਾ ਇਹਦੇ, ਪੱਟੀ ਆ, ਵਲੇਟ ਕਰ ਕੱਪੜਾ ਜਿਹਾ, ਕੁਛ ਨਹੀਂ ਹੁੰਦਾ ਗਾ ਇਹਨੂੰ।
ਬਾਈ, ਡਾਕਟਰ ਦੇ ਲੈ ਚੱਲ ਮੈਨੂੰ।
ਉਹ ਨਹੀਂ ਲੋੜ ਯਾਰ, ਮੈਂ ਤੈਨੂੰ ਕੋਈ
ਉਹ ਮੰਨ ਜਾ ਬਾਈ, ਇੰਨਾ ਨਿਰਦਈ ਨਾ ਹੋ।
ਕਦੇ ਪੁੰਨ ਵੀ ਕਰ ਲਿਆ ਕਰ। ਉਹਦੇ ਵਾਕਈ ਸੱਟ ਬਹੁਤ ਵੱਜੀ ਆ। ਐਂ ਕਰ ਮੇਰਾ ਬਾਈ।
ਜਾ ਲੈ ਜਾ ਫਿਰ ਇਹਨੂੰ, ਮਿੰਟ ਮਾਰ ਲੈ ਜਾ।
ਰੁਪਿਆ ਤਾਂ ਦੇ ਦੇ ਸਾਨੂੰ, ਅਸੀਂ ਪੱਟੀ ਤਾਂ ਕਰਵਾ ਲਾਂਗੇ ਫਿਰ।
200 ਰੁਪਏ 50 ਲੱਗਣੇ ਉੱਥੇ, ਮਰੀ ਜਾਣਾ।
ਉਹ ਨਹੀਂ ਬਾਈ, ਪਤਾ ਨਹੀਂ ਇਹ ਟਾਂਕੇ ਲੱਗ ਸਕਦੇ ਆ, ਇਸ ਕਰਕੇ ਬਾਈ 200 ਰੁਪਿਆ ਦੇ ਦੇ।
200। ਆ ਫੜ 100 ਰੁਪਿਆ।
ਉਹ ਨਹੀਂ ਬਾਈ, 100 ਨਾਲ ਨਹੀਂ ਸਰਨਾ, 200 ਦੇ ਦੇ ਬਾਈ, ਜਿਹੜੇ ਵਧੇ ਮੈਂ ਮੋੜ ਦੂੰਗਾ ਤੈਨੂੰ। ਆ ਜਾ ਬਾਈ, ਆ ਜਾ।
ਲੈ ਜਾ ਇਹਨੂੰ ਦਵਾ ਉੱਥੇ ਕਰਾ ਦੇ ਪੱਟੀ ਇਹਦੇ। ਤੇ ਮੇਰੀ ਸੁਣ ਗੱਲ।
ਹਾਂ।
ਮਿੰਟੋ ਮਿੰਟੀ ਮੁੜ ਪਈਂ ਤੇ ਇਹਨੂੰ ਘਰੇ ਛੱਡ ਆਈਂ ਇਹਦੇ। ਗੱਲ ਸੁਣ ਕਾਕਾ, ਨਾਲੇ ਤੇਰਾ 200 ਰੁਪਿਆ ਤੈਨੂੰ ਦੇਤਾ, ਠੀਕ ਆ? ਪੱਟੀ ਕਰਾ ਆਪਦਾ ਕੁਛ ਕਰਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਸਵੇਰੇ। ਤੇ ਹੁਣ ਤੈਨੂੰ ਲੱਗੀ ਸੀ ਕਾਹਲ ਤੇ ਤੂੰ ਬਹਾਨਾ ਜਿਹਾ ਬਣਾ ਲਿਆ ਹੁਣ ਮਾਰ ਕੇ ਕਹੀ ਜੀ ਤੇ ਚੱਲ ਵੀ ਘਰ ਨੂੰ ਜਾਣਾ ਮੈਂ। ਤੇ ਤੂੰ ਗੱਲ ਸੁਣ ਲੈ ਮੇਰੀ, ਮਿੰਟ 5 'ਚ ਆ ਜੀਂ, ਇਹ ਨਾ ਹੋਵੇ ਦਿਹਾੜੀ ਤੇਰੀ ਵੀ ਉੱਡ ਜੇ ਕਿਤੇ।
ਬਾਈ।
ਸੁਣ ਗਈ ਨਾ ਗੱਲ?
ਇੱਕ ਹੋਰ ਪੁੰਨ ਲੈ ਲੈ ਯਾਰ, ਆਪਦੇ ਵਾਲਾ ਮੋਟਰਸਾਈਕਲ ਹੀ ਦੇ ਦੇ। ਉਹ ਮੈਂ ਤੇ ਪੱਟੀ ਕਰਾ ਕੇ।
ਬਸ ਮਿੰਟ 5-7 ਮਿੰਟ 'ਚ ਬੈਕ ਹੋਵੇਂ।
ਆ ਜਾਨੇ ਬਾਈ, ਆ।
ਸਮਝ ਗਿਆ ਨਾ?
ਖੜਿਆ ਨਹੀਂ ਜਾਂਦਾ ਬਾਈ।
ਹਾਂ, ਮੈਂ ਬੈਂਕ ਜਾਣਾ ਮੁੜ ਕੇ।
ਆ ਜਾ ਬਾਈ, ਆ ਜਾ। ਓਹੋ।
ਕਰਦੇ
ਉਹ ਤੈਨੂੰ ਕਿੰਨੇ ਵਾਰੀ ਕਿਹਾ ਵੀ ਘਰ ਦੀਆਂ ਟੈਨਸ਼ਨਾਂ ਤੂੰ ਨਾ ਲੈ ਕੇ ਆਇਆ ਕਰ ਨਾਲ। ਹੁਣ ਪੈਰ ਤੇ ਸੱਟ ਮਰਾ ਲਈ।
ਬਹਾਨੇ ਬਣਾਉਂਦੇ ਰਹਿੰਦੇ ਆ ਬਸ।
ਹਾਂ।
ਪੈਸੇ ਮਿਲ ਜਾਣ।
ਇੱਥੇ ਪਾ ਲਾ ਹੱਥ, ਮੈਂ ਮੋਟਰਸਾਈਕਲ ਲੈ ਕੇ ਆਉਣਾ।
ਹੋਰ ਕੀ ਕਰਨਾ ਇਹਨਾਂ ਨੇ।
ਇਹ ਪੁੱਤਾਂ ਦੀ ਅੱਜ ਹੀ ਵੱਜਣੀ ਸੀ, ਮਸਾਂ ਕਿੰਨੇ ਦਿਨਾਂ ਬਾਅਦ ਦਿਹਾੜੀ ਲੱਗੀ ਸੀ।
ਠੀਕ ਆ ਬਾਈ।
ਆਹ ਡਾਕਟਰ ਦੇ ਕੋਲ
ਇਹਦੇ ਕੋਲ ਚੱਲ ਗਏ। ਓਹੋ, ਉਹ ਖੜ ਜਾ ਤਾਂ ਜਾਣ ਦੇ ਹੁਣ, ਇੱਕ ਤਾਂ ਕਾਹਲੀ ਬਹੁਤ ਕਰਦਾ ਤੂੰ।
ਦਰਦ ਬਹੁਤ ਹੋਈ।
ਹਾਏ। ਆ ਜਾ, ਆ ਜਾ ਦਾਦਾ, ਵੇਖੀਂ ਧਿਆਨ ਨਾਲ। ਹਾਂ, ਤੇ ਮੇਰੀ ਗੱਲ ਸੁਣ ਬਾਈ, ਮੈਂ ਤੈਨੂੰ ਹੁਣ ਡਾਕਟਰ ਦੇ ਛੱਡ ਚੱਲਿਆ ਤੇ ਮੈਂ ਹੁਣ ਜਾਣਾ।
ਪੈਸੇ ਤਾਂ ਦੇ ਜਾ ਮੈਨੂੰ।
ਪੈਸੇ ਬਾਈ? ਅੱਛਾ, ਉਹ ਪੈਸੇ ਕਿਹੜੀ ਜੇਬ 'ਚ ਪਾ ਲਏ ਮੈਂ? ਆ ਲੈ। ਚੱਲ ਤੂੰ ਧਿਆਨ ਨਾਲ ਜਾਈਂ ਤੇ ਹੁਣ ਆਰਾਮ ਕਰ ਲਈਂ।
ਡਾਕਟਰ ਸਾਹਿਬ।
ਕੀ ਹੋ ਗਿਆ ਬਾਈ?
ਕਹੀ ਵੱਜ ਗਈ ਜੀ ਕੰਮ ਤੇ।
ਹਾਂ, ਕਿਵੇਂ ਵੱਜ ਗਈ ਕਹੀ? ਖੋਲ੍ਹ ਪੱਟੀ, ਖੋਲ੍ਹ ਪੱਟੀ। ਖੂਨ ਹੀ ਬੜਾ ਕੱਢੀ ਬੈਠਾ ਪਤੰਦਰਾ, ਕੀ ਗੱਲ ਆ, ਐਡੀ ਕਿੰਨੀ ਦੀ ਵੱਜੀ? ਓਹੋ ਹੋ, ਜ਼ਖਮ ਹੀ ਬੜਾ ਡੂੰਘਾ ਕਰੀ ਬੈਠਾ।
ਪੱਟੀ ਨਾਲ ਸਰ ਜੂਗਾ ਜੀ?
ਪੱਟੀ ਨਾਲ ਨਹੀਂ ਬੇਟਾ, ਤੇ ਇਹਦਾ ਟਾਂਕੇ ਲੱਗਣਗੇ ਵੱਧ ਤੋਂ ਵੱਧ।
ਤੇ ਕਰ ਦੋ ਇਲਾਜ ਤਾਂ ਕਰੋ, ਉਹਦਾ ਖੂਨ ਹੀ ਬਹੁਤ ਨਿਕਲੀ ਜਾਂਦਾ।
ਇਹਦਾ ਟਾਂਕੇ ਲੱਗਣਗੇ, ਲਾ ਦਈਏ?
ਲਾ ਦੋ ਫਿਰ ਜੀ, ਲਾਉਣੇ ਪੈਣੇ ਆ।
ਵਾਹਵਾ ਹੱਡੀ 'ਚ ਨਹੀਂ ਵੱਜੀ ਐ, ਵੱਜੀ ਜਾਂਦੀ ਤਾਂ ਆਪਰੇਸ਼ਨ ਹੋਣਾ ਸੀ ਇਹਦਾ ਵਾਹਵਾ। ਪੱਟੀ ਕਰਾ ਸਾਫ਼ ਕਰਾਈਏ, ਕਰੀਏ।
ਬਸ ਬਸ, ਕੋਈ ਨਹੀਂ, ਕੋਈ ਨਹੀਂ, ਥੋੜ੍ਹੇ ਹੀ ਆ ਬਸ। ਆਪਦਾ ਆਰਾਮ ਰੱਖ ਕਰੀਂ ਹੁਣ, ਠੀਕ ਆ ਨਾ, ਘਰੇ ਜਾ ਕੇ। ਤੇ 9 ਦਿਨਾਂ ਬਾਅਦ ਟਾਂਕੇ ਖੁਲ੍ਹਾਉਣ ਆਉਣੇ ਆ। ਠੀਕ ਆ? ਤੇ ਕੰਮ ਦੀ ਨਾ ਖੇਚਲ ਕਰੀਂ, ਐਵੇਂ ਕਦੇ ਕੰਮ ਤੇ ਜਾਈ ਜਾਵੇਂ ਤੇ ਪੈਰ ਦਾ ਵਾਧਾ ਵੱਧ ਜੂਗਾ।
ਠੀਕ ਹੈ ਜੀ।
ਠੀਕ ਆ?
ਠੀਕ ਹੈ ਜੀ। ਦਰਦ ਤੋਂ ਕੋਈ ਦਵਾਈ ਦਵੂਈ ਦੇ ਦਿੰਦੇ ਨਾਲ?
ਦਵਾਈ ਦਿੰਨੇ ਆ, ਦਵਾਈ ਦਿੰਨੇ ਆ, ਦਵਾਈ ਦਿੰਨੇ ਆ। ਤੇ ਧੌਣਕ ਵਾਲਾ ਟੀਕਾ ਲਾ ਦਈਏ।
ਠੀਕ ਹੈ।
ਲਾ ਦਈਏ?
ਪਹਿਲਾਂ ਇਹਦੇ ਬਣਾ ਦਿਓ ਜੀ, ਕਿੰਨੇ ਪੈਸੇ ਬਣਦੇ ਆ, ਦਵਾਈ ਦੇ ਦਿਓ ਜੀ।
ਪੈਸੇ ਬਣਾ ਦਿੰਦੇ ਆ। ਦਵਾਈ ਲੈ ਦੇ ਦਈਏ।
ਰੱਬਾ।
ਰੋਟੀ ਖਾ ਕੇ ਆ ਦਵਾਈ ਲੈਣੀ ਖੁਰਾਕ ਇੱਕ, ਠੀਕ ਹੈ?
ਠੀਕ ਹੈ ਜੀ।
ਹਾਂ।
ਰੋਟੀ ਤਾਂ ਮੇਰੇ ਕੰਮ ਤੇ ਹੀ ਰਹਿ ਗਈ, ਰੋਟੀ ਸੀ।
ਤੇ ਆਹ ਦਰਦ ਤੋਂ ਆ, ਇਹ ਦਰਦ ਤੋਂ ਆ, ਜਾ ਕੇ ਇੱਕ ਪਹਿਲਾਂ ਖੁਰਾਕ ਆਹ ਲੈਣੀ ਆ, ਅੱਧਾ ਘੰਟਾ ਰੁਕ ਕੇ ਫਿਰ ਆਹ ਗੋਲੀ ਲੈਣੀ, ਠੀਕ ਹੈ ਨਾ?
ਤੇ ਆਈਂ ਲੈ ਲਾਂ ਜਾ ਕੇ?
ਨਹੀਂ ਨਹੀਂ, ਜਾ ਕੇ ਨਹੀਂ, ਰੋਟੀ ਖਾ ਕੇ ਲੈਣੀ ਆ।
ਰੋਟੀ ਖਾ ਕੇ।
ਹਾਂ। ਤੇ 250 ਰੁਪਈਆ ਹੋ ਗਿਆ।
ਡਾਕਟਰ ਸਾਹਿਬ, ਮੇਰੇ ਕੋਲ ਤਾਂ 200 ਰੁਪਈਆ ਹੀ ਹੈ।
250 ਰੁਪਈਆ ਬੜਿਆ ਯਾਰ, 200 ਰੁਪਈਆ ਕਿਉਂ? ਤੇ ਦਵਾਈ ਘੱਟ ਕਰ ਦਈਏ?
ਦੇਖ ਲਓ ਜੀ, 200 ਰੁਪਈਆ ਹੀ।
ਦਵਾਈ ਘੱਟ ਕਰ ਦਿੰਨੇ ਆ ਫਿਰ। ਤੇ ਧੌਣਕ ਵਾਲਾ ਟੀਕਾ ਲਵਾ ਲਈਂ ਨਾਲੇ। ਤੇ ਕੰਮ ਤੇ ਨਾ ਜਾਈਂ, ਕੰਮ ਪੈਰ ਵਾਧਾ ਵੱਧ ਜੂਗਾ ਪੈਰ ਦਾ। ਪਤੰਦਰ ਦਵਾਈ ਲੈਣ ਆ ਜਾਂਦੇ ਆ, ਪੈਸੇ ਪੂਰੇ ਨਹੀਂ ਲੈ ਕੇ ਆਉਂਦੇ ਗੇ। ਚੱਲ, ਆਪੇ ਵੇਖੂ ਜਿਹੜਾ।
ਠੀਕ ਹੈ ਜੀ।
ਠੀਕ ਆ, ਠੀਕ ਆ।
ਬਾਲਣ ਕਿਹੜਾ ਸੌਖਾ ਮਿਲਦਾ ਵਾ। ਗਰਮੀ ਵੀ ਇੰਨੀ ਆ ਨਾ, ਮੀਂਹ ਪਾ ਕੇ ਤੇ ਜਾਨ ਕੱਢਣ ਲੱਗ ਜਾਂਦੀ ਆ। ਆਉਣ ਵਾਲਾ ਹੀ ਹੋਊਗਾ ਇਹ। ਲਿਆਉਣਾ। ਭੁੱਖ ਬੜੀ ਲੱਗੀ ਆ। ਓਹੋ, ਇੰਨੀ ਗਰਮੀ ਆ। ਓਹੋ, ਇੰਨੀ ਗਰਮੀ ਆ, ਭੁੱਖ ਵੀ ਬੜੀ ਲੱਗੀ ਆ। ਹਾਏ, ਪਤਾ ਨੀ ਟਾਈਮ ਕਿੰਨਾ ਹੋ ਗਿਆ, ਆਉਣ ਵਾਲਾ ਹੀ ਹੋਊਗਾ। ਆਟਾ ਲਿਆਊਗਾ ਤਾਂ ਰੋਟੀ ਬਣਾਵਾਂ। ਓਹੋ, ਜਾਨ ਕੱਢੀ ਜਾਂਦਾ ਰੱਬ ਵੀ। ਬਾਲਣ ਲਿਆਉਣਾ ਕਿਹੜਾ ਸੌਖਾ ਗਾ। ਮਸਾਂ ਭਾਲ ਕੇ ਲਿਆਈ, ਸਾਰਾ ਗਿੱਲਾ ਹੋਇਆ ਪਿਆ ਬਾਲਣ। ਚਲ, ਰੋਟੀ ਪਕਾਉਣ ਜੋਗਾ ਆ ਗਿਆ।
ਹੁਣ ਤਾਂ ਆਟਾ ਲਿਆਵੇ ਤੇ ਉਹਦਾ ਰੋਟੀ ਬਣਾ ਲਾਂ ਤੇ ਖਾ ਲਾਂ, ਭੁੱਖ ਬਹੁਤ ਲੱਗੀ ਪਈ ਆ। ਓਹੋ, ਪੈਣੀ ਆ ਮੈਂ ਵੀ ਬਿੰਦ, ਹੁਣ ਥੱਕ ਗਈ। ਹਾਏ ਹਾਏ।
ਆਏ ਓਏ, ਤੁਰ ਕੇ ਆਉਣ ਚ ਤਾਂ ਪੈਰ 'ਚ ਦਰਦ ਹੋਣ ਲੱਗ ਗਿਆ। ਹਾਏ, ਇਹ ਡੋਲ ਪੈ ਜਾਣੀ ਹੈ। ਹਾਏ, ਹਾਏ।
ਆ ਗਿਆ ਤੂੰ?
ਆ ਗਿਆ।
ਤੈਨੂੰ ਉਡੀਕੀ ਜਾਂਦੀ ਸੀਗੀ। ਲਿਆ ਆਟਾ, ਮੈਂ ਰੋਟੀ ਬਣਾਵਾਂ, ਭੁੱਖ ਬਹੁਤ ਲੱਗੀ ਆ। ਹਾਏ, ਆ ਕੀ ਹੋ ਗਿਆ ਤੇਰੇ? ਹੋ ਨੀ ਮੈਂ ਮਰ ਜਾਂ।
ਸੱਟ ਵੱਜ ਗਈ ਸੀ ਕੰਮ ਤੇ ਇੱਥੇ, ਕਹੀ ਵੱਜ ਗਈ, ਟਾਂਕੇ ਲੱਗੇ ਆ।
ਹਾਏ ਹਾਏ।
200 ਰੁਪਇਆ ਲਿਆ ਸੀ ਉਹਨਾਂ ਤੋਂ, ਉਹ ਡਾਕਟਰ ਨੇ ਲੈ ਲਿਆ।
ਓਹੋ, ਮਸਾਂ ਚਾਰਾਂ ਦਿਨਾਂ ਬਾਅਦ ਕੰਮ ਤੇ ਗਿਆ ਸੀਗਾ। ਰੱਬ ਵੀ ਵੈਰੀ ਬਣਿਆ ਬੈਠਾ ਗਾ। ਕੀ ਖਾਵਾਂਗੇ ਹੁਣ?
ਕੋਈ ਜੂਨ ਨਹੀਂ ਗਰੀਬ ਦੀ।
ਮਾਰਤਾ ਰੱਬਾ, ਇੰਨੀ ਗਰੀਬੀ ਨਾਲੋਂ ਤਾਂ ਸਾਨੂੰ ਮੌਤ ਹੀ ਦੇ ਦੇ। ਹਾਏ ਰੱਬਾ, ਭੁੱਖੇ ਢਿੱਡ ਤਾਂ ਹੁਣ ਕੰਮ ਵੀ ਨਹੀਂ ਹੁੰਦਾ, ਜਵਾਕ ਨੂੰ ਕੀ ਖਵਾਉਂਗੀ ਵਿਚਾਰੇ ਨੂੰ। ਓਹੋ ਹਾਏ, ਇੱਕ ਤੂੰ ਹੀ ਤਾਂ ਕਮਾਉਣ ਵਾਲਾ ਸੀਗਾ, ਤੇਰੇ ਵੀ ਸੱਟ ਵੱਜ ਗਈ। ਦੱਸ ਹੁਣ ਮੈਂ ਕੀ ਕੀ ਕਰੂੰਗੀ ਕੰਮ, ਮੈਥੋਂ ਨਹੀਂ ਹੁੰਦਾ ਇੰਨਾ।
ਚੱਲ ਤੂੰ ਰੋ ਨਾ, ਕਰੂਗਾ ਪਰਮਾਤਮਾ ਹੱਲ ਆਪੇ ਕੋਈ।
ਜਵਾਕ ਜਾਂਦਾ ਵੀ ਰੋਟੀ ਨਹੀਂ ਲੈ ਕੇ ਗਿਆ ਸੀ, ਭੁੱਖ ਲੱਗੀ ਹੋਊ ਆਏ ਨੂੰ, ਮੈਂ ਕੀ ਖਵਾ ਦੂੰ ਹੁਣ ਉਹਨੂੰ।
ਡਾਕਟਰ ਕਹਿੰਦਾ ਦਵਾਈ ਰੋਟੀ ਖਾ ਕੇ ਲੈਣੀ ਹੈ। ਉਹ ਜਿਹਦੀ ਰੋਟੀ ਪਕਾਉਣੀ ਸੀ ਉਹ 200 ਰੁਪਇਆ ਤਾਂ ਤੂੰ ਲੈ ਲਿਆ। ਹਾਏ ਰੱਬਾ, ਇੰਨੀ ਗਰੀਬੀ ਨਾਲ ਤਾਂ ਸਾਨੂੰ ਮੌਤ ਹੀ ਦੇ ਦੇ, ਮੌਤ ਹੀ ਦੇ ਦੇ, ਨਹੀਂ ਦਿਨ ਦੇਖੇ ਜਾਂਦੇ ਹੁਣ।